ਪਹਿਲਾ ਸਵਾਲ ਹੈ ਜੀ ਕਿ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਹੋਰ ਵੀ ਥਾਤੇ ਮੱਥਾ ਟੇਕਣਾ ਚਾਹੀਦਾ ਹੈ ਜੇ ਨਹੀਂ ਤਾਂ ਕੁਝ ਸਿੱਖ ਅਖਵਾਉਣ ਵਾਲੇ ਥਾਂ-ਥਾਂ ਤੇ ਮੱਥੇ ਟੇਕਦੇ ਹਨ ਅੱਜ ਬੜਾ ਸੌਖਾ ਜਿਹਾ ਔਰ ਬੜਾ ਸਿੰਪਲ ਜਿਹਾ ਸਵਾਲ ਹੈ ਔਰ ਮੈਂ ਤੁਹਾਡੇ ਸਾਰਿਆਂ ਨਾਲ ਵਿਚਾਰ ਹੀ ਕਰਦਾ ਕਿ ਤੁਹਾਨੂੰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਸਿੱਖ ਲਈ ਕੁਝ ਹੋਰ ਵੀ ਹੈਗਾ ਉੱਚੀ ਬੋਲ ਕੇ ਇੱਕ ਵਾਰ ਮੈਨੂੰ ਦੱਸਿਓ ਕੀ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਝ ਹੋਰ ਵੀ ਸਾਡੇ ਕੋਲ ਹੈਗਾ ਜਿਹਨੂੰ ਅਸੀਂ ਮੱਥਾ ਟੇਕ ਸਕਦੇ ਆ ਨਹੀਂ ਹੈ ਹੁਣ ਵੇਖੋ ਇਹਦਾ ਜਵਾਬ ਮੈਂ ਨਹੀਂ ਦਿੰਦਾ ਲਗਭਗ ਬਹੁਤੇ ਵੀਰਾਂ ਨੇ ਤੁਹਾਡੇ ਤੋਂ ਹੀ ਇਹ ਜਵਾਬ ਦਿੱਤਾ ਤੇ ਇਹ ਸਮਝ ਐ ਸਾਰੀ ਹੁਣ ਆਪਾਂ ਜਿੰਨੇ ਕੇਸ ਦੀਵਾਨ ਵਿੱਚ ਬੈਠੇ ਆ ਇਸ ਪੰਡਾਲ ਚ ਬੈਠੇ ਆ ਇੱਕ ਪ੍ਰਣ ਕਰ ਲਿਓ ਅੱਜ ਤੋਂ ਬਾਅਦ ਸਾਰੀ ਦੁਨੀਆ ਦਾ ਸਿੱਖ ਨੇ ਸਤਕਾਰ ਕਰਨਾ ਪਰ ਮੱਥਾ ਗੁਰੂ ਵਿਰਨ ਸਾਹਿਬ ਤੋਂ ਇਲਾਵਾ ਹੋਰ ਕਿਸੇ ਵੀ ਥਾਂ ਤੇ ਨਹੀਂ ਟੇਕਣਾ ਔਰ ਕਿਉਂ ਨਹੀਂ ਟੇਕਣਾ ਕਿਉਂਕਿ ਜਦੋਂ ਅਸੀਂ ਪਿਤਾ ਆਪਣੇ ਪਿਤਾ ਨੂੰ ਪਿਤਾ ਕਹੀਏ ਤੇ ਮਾਣ ਹੈ ਪਰ ਜੜੇ ਖੜੇ ਨਹੀਂ ਪਿਤਾ ਕਹਿਣ ਲੱਗ ਪਈਏ ਤਾਂ ਇਹ ਤੋਹੀਨ ਹੁੰਦੀ ਹੈ ਅਸਲ ਵਿੱਚ ਆਪਣੇ ਪਿਤਾ ਦੀ ਜਦੋਂ ਅਸੀਂ ਪਿਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਇਸਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਤੇ ਇਹਦੇ ਤੋਂ ਇਲਾਵਾ ਕਿਸੇ ਹੋਰ ਦੇ ਚਰਨਾਂ ਦੇ ਵਿੱਚ ਸੀਸ ਨਹੀਂ ਰੱਖਿਆ ਜਾ ਸਕਦਾ ਮੱਥਾ ਨਹੀਂ ਟੇਕਿਆ ਜਾ ਸਕਦਾ ਔਰ ਗੁਰਬਾਣੀ ਦੇ ਵਿੱਚੋਂ ਇੱਕ ਬਾਤ ਚੇਤੇ ਕਰ ਲਓ ਸਾਰੇ ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਗੱਜ ਕੇ ਬੋਲੋ ਜੀ ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਇੱਕੋ ਹੈ ਇੱਕੋ ਹੀ ਸਾਹਿਬ ਹੈ ਸਿਰਬ ਤੇ ਸਿਰਫ ਉਹਦੇ ਚਰਨਾਂ ਵਿੱਚ ਹੀ ਮੱਥਾ ਟੇਕਣਾ ਚਾਹੀਦਾ ਹੈ ਨਾਲੇ ਇੱਕ ਗੱਲ ਹੈ ਕਿ ਕਈ ਸਿੱਖ ਅਖਵਾਉਣ ਵਾਲੇ ਹੋਰ ਨਾ ਥਾਵਾਂ ਤੇ ਵੀ ਮੱਥੇ ਟੇਕਦੇ ਨੇ ਇਹਦਾ ਅਰਥ ਇਹ ਹੈ ਕਿ ਉਹਨਾਂ ਨੂੰ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦੀ ਬਾਣੀ ਦੀ ਸਮਝ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਧਾਰਾ ਦੀ ਸਮਝ ਨਹੀਂ ਹੈ ਛੁੱਟੀ ਦੀ ਉਦਾਹਰਣ ਦੱਦਾ ਤੁਹਾਨੂੰ ਹਜ਼ਾਰਾਂ ਸਾਲ ਤੋਂ ਮੱਛੀ ਪਾਣੀ ਵਿੱਚ ਰਹਿੰਦੀ ਹੈ ਹਜ਼ਾਰਾਂ ਸਾਲ ਤੋਂ ਤੇ ਅੱਜ 2024 ਵਿੱਚ ਮੱਛੀ ਕਾਦੇ ਵਿੱਚ ਰਹਿੰਦੀ ਹੈ ਜੇ ਉੱਚੀ ਬੋਲ ਕੇ ਦੱਸਿਓ ਮੈਨੂੰ ਮੜ ਜਾ ਮੱਛੀ ਅੱਜ ਕੱਲ ਕਾਦੇ ਵਿੱਚ ਰਹਿੰਦੀ ਹੈ ਪਾਣੀ ਚ ਹੀ ਰਹਿੰਦੀ ਹੈ ਕੀ ਦੁਨੀਆ ਦੀ ਕੋਈ ਮੱਛੀ ਪਾਣੀ ਤੋਂ ਬਿਨਾ ਜੀਵੀ ਰਹਿ ਸਕਦੀ ਨਹੀਂ ਰਹਿ ਸਕਦੀ ਸਿੱਖ ਬਾਣੀ ਤੋਂ ਬਿਨਾ ਜਿੰਦਾ ਨਹੀਂ ਰਹਿ ਸਕਦਾ ਕੋਈ ਬੰਦਾ ਮੱਛੀ ਨੂੰ ਸਮਝਾਉਣ ਲੱਗ ਜਾਏ ਲਾਲਤ ਦੇਣ ਲੱਗ ਜਾਏ ਗਾਈਡ ਕਰਨ ਲੱਗ ਜਾਏ ਕਿ ਮੱਛੀਏ ਪਾਣੀ ਤੇ ਬਹੁਤ ਸਸਤੀ ਦੀ ਚੀਜ਼ ਹੈ ਐਵੇਂ ਤੂੰ ਸਦੀਆਂ ਤੋਂ ਪਾਣੀ 'ਚ ਰਹੀ ਜਾਣੀ ਹੈ ਅੱਜਕੱਲ ਬਹੁਤ ਮਹਿੰਗੇ ਮਹਿੰਗੇ ਲਿਕਵਿਡ ਆ ਗਏ ਨੇ ਬਹੁਤ ਮਹਿੰਗੇ ਮਹਿੰਗੇ ਤਰਲ ਪਦਾਰਥ ਆ ਗਏ ਨੇ ਤੂੰ ਉਹਨਾਂ 'ਚ ਰਿਆ ਕਰ ਤੇ ਮੈਨੂੰ ਲੱਗਦਾ ਹੈ ਹਰ ਮੱਛੀ ਦਾ ਇਹ ਜਵਾਬ ਹੋਏਗਾ ਕਿ ਮੇਰਾ ਜੀਵਨ ਹੀ ਪਾਣੀ ਹੈ ਪਾਣੀ 'ਚ ਬਾਹਰ ਨਿਕਲਾਂਗੇ ਤੇ ਮੇਰੀ ਮੌਤ ਹੋ ਜਾਣੀ ਹੈ ਇਹ ਜਵਾਬ ਹਰ ਸਿੱਖ ਅਖਵਾਉਣ ਵਾਲੇ ਨੂੰ ਚੇਤੇ ਕਰ ਲੈਣਾ ਚਾਹੀਦਾ ਸਾਡਾ ਜੀਵਨ ਬਾਣੀ ਹੈ ਬਾਣੀ 'ਚ ਬਾਹਰ ਨਿਕਲਾਂਗੇ ਤੇ ਅਸੀਂ 말하자.